ਦੁਨੀਆ ਦੀ ਸਭ ਤੋਂ ਵੱਡੀ ਸਿਆਸੀ ਪਾਰਟੀ ਕਹਾਉਣ ਵਾਲੀ BJP ਦਾ ਕਿਵੇਂ ਬੁਰਾ ਹਾਲ ਹੋਇਆ ਹੈ, ਇਹਦੇ ਬਾਰੇ ਗੱਲ ਕਰਦੇ ਹਾਂ। ਕਦੇ BJP ਵਾਲੇ ਕਹਿੰਦੇ ਆ ਕਿ ਸਾਡੇ ਕੋਲ ਪੰਨਾ ਪ੍ਰਮੁੱਖ ਤੋਂ ਲੈ ਕੇ ਜਿਹੜਾ ਉਹ ਕੌਮੀ ਪੱਧਰ ਤੱਕ, ਹੁਣ ਤਾਂ ਕਹਿਣ ਲੱਗ ਗਏ ਕਿ ਦੁਨੀਆ ਦੀ ਸਭ ਤੋਂ ਵੱਡੀ ਪਾਰਟੀ ਹੈ। ਪਰ ਚਾਰ ਲੋਕ ਸਭਾ ਹਲਕੇ ਅਜਿਹੇ ਨੇ ਜਿੱਥੇ BJP ਨੂੰ ਇੱਕ ਵੀ ਵੋਟ ਨਹੀਂ ਪਿਆ। ਇੱਥੋਂ ਤੱਕ ਕਿ BJP ਦੇ ਪ੍ਰਧਾਨ, BJP ਦੇ ਪੰਨਾ ਪ੍ਰਮੁੱਖ ਨੇ, BJP ਦੇ ਬੂਥ ਪ੍ਰਧਾਨ ਨੇ ਜਿਹੜਾ ਉਹਨਾਂ ਨੂੰ ਵੋਟ ਤੱਕ ਨਹੀਂ ਪਾਇਆ। ਅਜਿਹੀ ਹਾਲਤ ਬਣ ਗਈ ਹੈ। ਆਖਿਰਕਾਰ BJP ਦਾ ਇਹ ਬੁਰਾ ਹਾਲ ਕਿੱਥੇ ਹੋਇਆ ਅਤੇ ਕਿਉਂ ਹੋਇਆ? ਹੋਇਆ ਵੀ ਉੱਥੇ ਹੈ ਜਿੱਥੇ BJP ਆਪਣੇ ਆਪ ਨੂੰ ਸਭ ਤੋਂ ਵੱਧ ਸਟਰੋਂਗ ਦੱਸਦੀ ਹੈ, ਮਜ਼ਬੂਤ ਦੱਸਦੀ ਹੈ, ਸਰਕਾਰ ਵੀ ਚਲਾ ਰਹੀ ਹੈ। ਤੁਸੀਂ ਜੁੜਿਓ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਭਾਰਤੀ ਜਨਤਾ ਪਾਰਟੀ ਬੜੇ ਢੋਲ ਢਮੱਕੇ ਨਾਲ, ਬੜੇ ਛਾਤੀ ਥਾਪੜ ਥਾਪੜ ਕੇ, ਸੀਨਾ ਥਾਪੜ ਥਾਪੜ ਕੇ ਇਹ ਗੱਲ ਕਹਿੰਦੀ ਹੈ ਕਿ ਸਾਡੀ ਪਾਰਟੀ ਸਭ ਤੋਂ ਵੱਡੀ ਪਾਰਟੀ ਆ ਦੁਨੀਆ ਦੇ ਵਿੱਚ, ਪਤਾ ਨਹੀਂ ਕਿੰਨੇ ਕਰੋੜ ਲੋਕ ਪਾਰਟੀ ਦੇ ਨਾਲ ਜੁੜੇ ਹੋਏ ਆ। ਪਰ ਹਾਲਤ ਇਹ ਹੈ ਕਿ ਲੋਕ ਸਭਾ ਚੋਣਾਂ ਦੇ ਵਿੱਚ ਕਈ ਹਲਕੇ ਐਸੇ ਜਿੱਥੇ ਬੂਥ ਦੇ ਉੱਤੇ ਉਹਨਾਂ ਦੇ ਆਪਣੇ ਪ੍ਰਧਾਨਾਂ ਨੇ, ਆਪਣੇ ਅਹੁਦੇਦਾਰਾਂ ਨੇ ਉਹਨਾਂ ਨੂੰ ਵੋਟ ਨਹੀਂ ਪਾਈ। ਗੱਲ ਹੈ ਰਾਜਸਥਾਨ ਦੀ। ਰਾਜਸਥਾਨ ਦੇ ਚਾਰ ਲੋਕ ਸਭਾ ਹਲਕੇ ਅਜਿਹੇ ਨੇ ਜਿੱਥੇ BJP ਨੂੰ ਇੱਕ ਵੀ ਵੋਟ ਨਹੀਂ ਪਈ, ਜਾਣੀ ਕਿ ਜ਼ੀਰੋ ਵੋਟ ਪਈ ਆ। ਉੱਥੋਂ ਦੇ ਪ੍ਰਧਾਨ ਨੇ, ਬੂਥ ਪ੍ਰਧਾਨ ਨੇ, ਪੰਨਾ ਪ੍ਰਮੁੱਖ ਨੇ, ਉੱਥੋਂ ਦੇ ਅਹੁਦੇਦਾਰਾਂ ਨੇ ਪਾਰਟੀ ਨੂੰ ਵੋਟ ਨਹੀਂ ਪਾਈ। ਸਿਲਸਿਲੇਵਾਰ ਤੁਹਾਨੂੰ ਦੱਸਣ ਦੀ ਕੋਸ਼ਿਸ਼ ਕਰਦੇ ਹਾਂ। ਰਾਜਸਥਾਨ ਦੀਆਂ ਚਾਰ ਲੋਕ ਸਭਾ ਸੀਟਾਂ ਤੇ BJP ਨੂੰ 31 ਬੂਥਾਂ ਤੇ ਇੱਕ ਵੀ ਵੋਟ ਨਹੀਂ ਪਈ। ਉਹਦੇ ਅਹੁਦੇਦਾਰਾਂ ਨੇ, ਪ੍ਰਧਾਨਾਂ ਨੇ BJP ਨੂੰ ਵੋਟ ਪਾਉਣਾ ਜਿਹੜਾ ਉਹ ਮੁਨਾਸਬ ਤੱਕ ਨਹੀਂ ਸਮਝਿਆ। ਇਹ ਲੋਕ ਸਭਾ ਹਲਕੇ ਨੇ ਸੀਕਰ, ਝੁੰਝਨੂ, ਜੈਪੁਰ ਸ਼ਹਿਰ ਅਤੇ ਜਿਹੜਾ ਬਾੜਮੇਰ, ਜੈਸਲਮੇਰ ਹਲਕੇ ਨੇ। ਜਾਣੀ ਕਿ ਤੁਸੀਂ ਇਹ ਅੰਦਾਜ਼ਾ ਲਾ ਲਓ ਕਿ ਇਹਨਾਂ 'ਚ ਜੈਪੁਰ ਸ਼ਹਿਰੀ ਹਲਕਾ ਜਿਹੜਾ ਉਹ BJP ਨੇ ਜਿੱਤਿਆ ਵੀ ਹੈ। BJP Barmer ਦੇ ਵਿੱਚ ਤੀਜੇ ਨੰਬਰ ਤੇ ਆਈ। ਇੱਥੇ 28 ਬੂਥ ਅਜਿਹੇ ਨੇ ਜਿੱਥੇ BJP ਨੂੰ ਇੱਕ ਵੀ ਵੋਟ ਨਹੀਂ ਪਿਆ। ਜੈਪੁਰ ਸ਼ਹਿਰ ਦਾ ਹਵਾ ਮਹਿਲ ਵਿਧਾਨ ਸਭਾ ਹਲਕੇ ਅਧੀਨ ਆਉਂਦਾ ਬੂਥ ਨੰਬਰ 129 ਏ, ਜਿਹਦੇ ਵਿੱਚ ਕੁੱਲ 397 ਵੋਟਾਂ ਪੋਲ ਹੋਈਆਂ। 397 ਲੋਕਾਂ ਨੇ ਆਪਣੀ ਮੱਤ ਦਾ ਪ੍ਰਯੋਗ ਕੀਤਾ, ਵੋਟ ਪਾਈ, ਜਿਹਦੇ ਵਿੱਚੋਂ ਕਾਂਗਰਸ ਨੂੰ 392 ਵੋਟਾਂ ਪਈਆਂ ਤੇ ਬਾਕੀਆਂ ਨੂੰ 5 ਵੋਟਾਂ ਮਿਲੀਆਂ। ਜਾਣੀ ਕਿ BJP ਇੱਥੇ ਖਾਤਾ ਹੀ ਨਹੀਂ ਖੋਲ ਸਕੀ। ਜੈਪੁਰ ਸ਼ਹਿਰ, ਰਾਜਸਥਾਨ ਦੇ ਵਿੱਚ ਮੁੱਖ ਮੰਤਰੀ ਹੋਵੇ, ਐਡੀ ਲੰਬੀ ਮੰਤਰੀਆਂ ਦੀ ਫੌਜ ਹੋਵੇ, 25 ਦੇ 25 ਪਿਛਲੀ ਵਾਰ 2019 ਚ ਲੋਕ ਸਭਾ ਦੇ ਜਿਹੜੇ ਆ ਸੀਟਾਂ ਜਿੱਤੀਆਂ ਹੋਣ ਤੇ ਇਹ ਹਾਲ ਹੋ ਜਾਵੇ ਭਾਰਤੀ ਜਨਤਾ ਪਾਰਟੀ ਦਾ, ਇਹ ਆਪਣੇ ਆਪ ਦੇ ਵਿੱਚ ਬਹੁਤ ਵੱਡੀ ਗੱਲ ਹੋ ਜਾਂਦੀ ਹੈ। ਇਹੀ ਗੱਲ ਹੈ ਕਿ ਸੀਕਰ ਦੇ ਵਿੱਚ ਵੀ ਇਹੀ ਹੋਇਆ। 7 ਲੋਕ ਸਭਾ ਸੀਟਾਂ ਦੇ ਉੱਤੇ ਕੁੱਲ 33 ਬੂਥਾਂ ਤੇ BJP ਨੂੰ ਸਿਰਫ ਇੱਕ ਵੋਟ ਪਈ ਹੈ, ਜਿਹਦੇ ਵਿੱਚ ਅਲਵਰ, ਭਰਤਪੁਰ, ਜੈਪੁਰ, ਸੀਕਰ ਇਹ ਇੱਕ ਇੱਕ ਬੂਥ ਹੈ ਜਿੱਥੇ ਸਿਰਫ BJP ਨੂੰ ਇੱਕ ਵੋਟ ਪਈ ਹੈ। ਜੋਧਪੁਰ, ਦੌਸਾ ਦੇ ਵਿੱਚ ਦੋ ਬੂਥ ਅਜਿਹੇ ਨੇ ਜਿੱਥੇ BJP ਨੂੰ ਸਿਰਫ ਜਿਹੜੀ ਹੈ ਇੱਕ ਵੋਟ ਪਈ ਹੈ। ਲਗਭਗ ਬਾੜਮੇਰ ਦੇ ਬੂਥ ਨੇ, ਬਾੜਮੇਰ ਜੈਸਲਮੇਰ ਦੇ 25 ਬੂਥ ਨੇ ਜਿੱਥੇ BJP ਨੂੰ ਇੱਕ ਵੋਟ ਪਈ ਹੈ। ਮੀਡੀਆ ਨੇ ਜਦੋਂ ਇਹਨਾਂ ਬੂਥਾਂ ਦੇ ਪ੍ਰਧਾਨਾਂ ਨਾਲ ਗੱਲ ਕਰਨ ਦੀ ਕੋਸ਼ਿਸ਼ ਕੀਤੀ ਤਾਂ ਉਹਨਾਂ ਨੇ ਮੀਡੀਆ ਦੇ ਸਾਹਮਣੇ ਆਉਣ ਤੋਂ ਅਸਮਰੱਥਾ ਜਤਾਈ, ਉਹ ਮੀਡੀਆ ਦੇ ਸਾਹਮਣੇ ਨਹੀਂ ਆ ਸਕੇ। ਸਵਾਲ ਇਹ ਪੈਦਾ ਹੁੰਦਾ ਹੈ ਕਿ ਫਿਰ ਭਾਰਤੀ ਜਨਤਾ ਪਾਰਟੀ ਦਾ ਜਿਹੜਾ ਸਟਰਕਚਰ ਦਿਖਾਇਆ ਜਾਂਦਾ ਹੈ ਸਾਨੂੰ, ਕੀ ਇਹ ਵਾਕਈ ਧਰਾਤਲ ਤੇ ਐਗਜ਼ਿਸਟ ਕਰਦਾ ਹੈ ਕਿ ਜਾਂ ਫਿਰ ਇਹ ਕਾਗਜ਼ੀ ਨੰਬਰੀ ਹੈ? ਜਿਵੇਂ ਇਹਨੂੰ ਕਾਗਜ਼ ਦੇ ਉੱਤੇ ਲਿਸਟ ਜਾਰੀ ਹੋ ਜਾਂਦੀ ਹੈ ਕਿ ਸਾਡਾ ਫਲਾਨਾ ਬਲਾਕ ਪ੍ਰਧਾਨ ਹੈ, ਫਲਾਨਾ ਸਾਡਾ ਉਹ ਹੈ, ਸਾਡਾ ਬੂਥ ਪ੍ਰਧਾਨ ਹੈ, ਸੈਕਟਰੀ ਹੈ, ਜਾਂ ਫਿਰ ਉਹ ਸਿਰਫ ਅਹੁਦੇ ਲੈਂਦੇ ਨੇ, ਸਰਕਾਰ 'ਚ ਮਲਾਈ ਖਾਂਦੇ ਨੇ ਤੇ ਸਮਾਂ ਆਉਣ ਤੇ ਪਾਰਟੀ ਦੇ ਨਾਲ ਨਹੀਂ ਖੜਦੇ। ਇਹ ਸਾਰੀਆਂ ਚੀਜ਼ਾਂ ਨੇ। ਬਹੁਤ ਵੱਡੀ ਗੱਲ ਹੈ, ਲਗਭਗ 450, 500 ਬੂਥ ਐਸਾ ਹੈ ਸਾਰੇ 25 ਦੇ 25 ਜਿਹੜਾ ਲੋਕ ਸਭਾ ਹਲਕਿਆਂ ਦੇ ਅੰਦਰ ਕਿ ਜਿੱਥੇ BJP 10 ਵੋਟਾਂ ਤੋਂ ਵੱਧ ਵੋਟਾਂ ਨਹੀਂ ਲੈ ਜਾ ਸਕੀ, ਯਾਨੀ ਕਿ ਉਹਨੂੰ 10 ਵੋਟਾਂ ਵੀ ਨਹੀਂ ਪਈਆਂ, ਉਹ 9 ਤੋਂ ਥੱਲੇ ਥੱਲੇ ਰਹੀ ਹੈ ਰਾਜਸਥਾਨ ਦੇ ਅੰਦਰ। ਰਾਜਸਥਾਨ ਦੇ ਅੰਦਰ BJP ਨੇ 2019 ਦੇ ਵਿੱਚ 25 ਦੀਆਂ 25 ਸੀਟਾਂ ਜਿੱਤੀਆਂ ਸੀ, ਬਹੁਤ ਵੱਡੇ ਮਾਰਜਨ ਨਾਲ ਜਿੱਤੀਆਂ ਸੀ। ਇਸ ਵਾਰ ਜਾਣਕਾਰ ਇਹ ਕਹਿੰਦੇ ਸੀ ਕਿ BJP ਦਾ ਮਾਰਜਨ ਘਟ ਜੂਗਾ, BJP ਸੀਟਾਂ ਨਹੀਂ ਗਵਾਊਗੀ। ਸੀਟਾਂ ਹਾਲੇ ਵੀ BJP ਨੇ ਕਾਂਗਰਸ ਤੇ ਆਪਣੇ ਇੰਡੀਆ ਗੱਠਜੋੜ ਦੇ ਮੁਕਾਬਲੇ ਰਾਜਸਥਾਨ 'ਚ ਜ਼ਿਆਦਾ ਜਿੱਤੀਆਂ ਨੇ। ਮੇਰੇ ਖਿਆਲ 11 ਸੀਟਾਂ ਦੇ ਉੱਤੇ ਇੰਡੀਆ ਗੱਠਜੋੜ ਹੈ। ਕੁੱਲ ਮਿਲਾ ਕੇ ਦੇਖਿਆ ਜਾਵੇ 8 ਸੀਟਾਂ ਤੇ ਕਾਂਗਰਸ, ਇੱਕ ਤੇ CPIM, ਇੱਕ ਤੇ ਜਿਹੜਾ ਲੋਕਤਾਂਤਰਿਕ ਪਾਰਟੀ ਹੈ ਜਿਹੜੀ ਹਨੂਮਾਨ ਬੈਨੀਵਾਲ ਦੀ ਉਹ, ਅਤੇ ਇੱਕ ਤੇ ਜਿਹੜੀ ਹੈ ਭਾਰਤ ਆਦੀਵਾਸੀ ਪਾਰਟੀ ਹੈ ਉਹ ਜਿੱਤੀ ਹੈ। 3 ਸੀਟਾਂ ਜਿਹੜੀਆਂ ਕਿ ਇੰਡੀਆ ਗੱਠਜੋੜ ਦੀਆਂ ਨੇ, ਤਾਂ ਕੁੱਲ ਮਿਲਾ ਕੇ 11 ਸੀਟਾਂ ਬਣਦੀਆਂ ਨੇ। ਫਿਰ ਵੀ 25 ਚੋਂ 11 ਕੱਢੀਏ ਜੇਕਰ ਤਾਂ 14 ਸੀਟਾਂ ਜਿਹੜੀਆਂ ਨੇ ਉਹ BJP ਦੇ ਕੋਲ ਨੇ, ਉਹ BJP ਦੇ ਕੋਲ ਨੇ। ਕੁੱਲ ਮਿਲਾ ਕੇ ਇਹ ਸਾਰੀ ਸਥਿਤੀ ਜਿਹੜੀ ਹੈ ਇਹ ਬਣਦੀ ਹੈ। ਪਰ ਇਹ ਗੱਲ ਕਿ ਜਦੋਂ ਦੇਖੋ ਸੱਤਾ ਹੁੰਦੀ ਹੈ, ਜਦੋਂ ਬੰਦੇ ਕੋਲੇ ਸੱਤਾ, ਕੇਂਦਰ 'ਚ ਵੀ ਸੱਤਾ, ਸੂਬੇ 'ਚ ਵੀ ਸੱਤਾ, ਜ਼ਿਲ੍ਹਾ ਪ੍ਰੀਸ਼ਦਾਂ 'ਚ ਵੀ ਸੱਤਾ, ਪੰਚਾਇਤ ਲੈਵਲ ਤੇ ਵੀ ਸੱਤਾ ਤੁਹਾਡੇ ਹੱਥ 'ਚ ਹੋਵੇ, ਸਾਰਾ ਕੁਝ ਤੁਹਾਡੇ ਹੱਥ 'ਚ ਹੋਵੇ, ਫਿਰ ਉਹ ਵੀ ਜੈਪੁਰ ਸ਼ਹਿਰ ਵਰਗੇ ਹਵਾ ਮਹਿਲ ਵਰਗਾ ਇਲਾਕਾ ਜੋ ਕਿ ਕੱਟੜ BJP ਦਾ, ਇਹ ਗੱਲ ਕਿਹਾ ਜਾਂਦੀ ਹੈ ਕਿ ਜੈਪੁਰ ਸ਼ਹਿਰ ਦੀ ਸੀਟ BJP ਸਿਰਫ ਕਾਗਜ਼ ਭਰਨ ਜਾਂਦੀ ਹੈ, ਉਸ ਤੋਂ ਬਾਅਦ ਉਹ ਆਪਣੇ ਆਪ ਜਿੱਤੀ ਹੁੰਦੀ ਹੈ, ਉਹਨੂੰ ਕੋਈ ਬਹੁਤਾ ਢੋਲ ਢਮੱਕਾ ਕਰਨ ਦੀ ਲੋੜ ਨਹੀਂ ਪੈਂਦੀ। ਉੱਥੇ ਇਹ ਹਾਲ ਹੋ ਜੇ, ਇੱਕ ਬੂਥ ਦੇ ਉੱਤੇ 392 ਵੋਟਾਂ, ਟੋਟਲ ਵੋਟਾਂ ਜਿਹੜੀਆਂ 397 ਹੋਈਆਂ ਉਹ 'ਚੋਂ 392 ਵੋਟਾਂ ਕਾਂਗਰਸ ਨੂੰ ਪੈ ਜਾਣ, ਇੱਕ ਵੀ ਵੋਟ BJP ਨੂੰ ਨਾ ਪਵੇ, ਤੁਹਾਡੇ ਉਹ ਪ੍ਰਧਾਨ, ਫਿਰ ਗੱਲ ਸਵਾਲ ਇਹ ਪੈਦਾ ਹੁੰਦਾ ਕਿ ਜਿਨ੍ਹਾਂ ਨੇ ਉਹ ਪ੍ਰਧਾਨ ਨਿਯੁਕਤ ਕੀਤੇ ਉਹ ਕਿਵੇਂ ਸੋਚ ਕੇ ਕੀਤੇ, ਕਿਹੜੇ ਬਲਾਕ ਪ੍ਰਧਾਨ ਨੇ ਕੀਤੇ, ਕਿਹੜੇ ਜ਼ਿਲ੍ਹਾ ਪ੍ਰਧਾਨ ਨੇ ਕੀਤੇ, ਕਿਹੜੇ ਸੂਬਾ ਪ੍ਰਧਾਨ ਨੇ ਕੀਤੇ, ਕਿਹੜੀ ਕਾਰਜਕਾਰਨੀ ਨੇ ਉਹ ਪ੍ਰਧਾਨ ਲਾਏ, ਫਿਰ ਉਹ ਨਖਿੱਧ ਬੰਦੇ ਲਾ ਦਿੱਤੇ ਗਏ। ਕੁੱਲ ਮਿਲਾ ਕੇ ਇਹਦਾ ਜੇਕਰ ਜਮ੍ਹਾਂ ਬਟਾ ਘਟੋ ਕਰੀਏ, ਸਾਰਾ ਕੁਝ ਦੇਖੀਏ ਇਹਦਾ, ਤਾਂ ਬਰਾਬਰ ਇਹੀ ਹੁੰਦਾ ਹੈ, ਹਾਸਲ ਸਾਨੂੰ ਇਹੀ ਹੁੰਦਾ ਹੈ ਕਿ BJP ਦਾ ਜਿਹੜਾ ਉਹ ਬਣਾਇਆ ਗਿਆ ਸਟਰਕਚਰ ਹੈ, ਜਿਹੜਾ ਦਿਖਾਇਆ ਜਾਂਦਾ ਸਟਰਕਚਰ ਹੈ ਮੀਡੀਆ ਦੇ ਅੰਦਰ, ਉਹ ਵਾਕਈ ਐਗਜ਼ਿਸਟ ਨਹੀਂ ਕਰਦਾ ਉਸ ਲੈਵਲ ਤੇ ਜਿਸ ਲੈਵਲ ਤੇ ਉਹਨੂੰ ਕਰਨਾ ਚਾਹੀਦਾ ਹੈ। ਇਹ ਦਿਖਾਵੇ ਲਈ ਜ਼ਿਆਦਾ ਹੈ, ਇਹ ਦਿਖਾਵੇ ਲਈ ਕਿਤੇ ਜ਼ਿਆਦਾ ਹੈ, ਧਰਾਤਲ ਦੇ ਉੱਤੇ ਇਹ ਚਰਮਰਾਇਆ ਹੋਇਆ ਹੈ। ਇਹਦੇ ਵਿੱਚ ਹੁਣ ਬਹੁਤਾ ਜਿਹੜੇ ਸਾਹ ਸੱਤ ਨਹੀਂ ਬਚਦੇ ਵਿਖਾਈ ਦਿੰਦੇ। ਇਹੀ ਹਾਲ ਬਾਕੀ ਸੂਬਿਆਂ ਦੇ ਵਿੱਚ ਵੀ ਹੈ। ਜਿਵੇਂ ਜਿਵੇਂ ਰਿਪੋਰਟ ਮੈਂ ਕੋਸ਼ਿਸ਼ ਕਰਦਾ ਕਿ ਕੱਢਣ ਦੀ ਕੋਸ਼ਿਸ਼ ਕਰੀਏ, ਕਿਤੇ ਕਿਤੇ ਲੱਭਣ ਦੀ, ਤਾਂ ਕੁਝ ਚੀਜ਼ਾਂ ਲੱਭ ਰਹੀਆਂ ਨੇ, ਤੁਹਾਨੂੰ ਉਵੇਂ ਉਵੇਂ ਦੱਸਦੇ ਰਹਾਂਗੇ। ਤੁਸੀਂ ਆਪਣੀ ਰਾਏ ਜ਼ਰੂਰ ਦਿਓ। ਧੰਨਵਾਦ।